ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safalkissan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਮਾਘ ਮਹੀਨੇ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈਆਂ ਹੋਣ। ਸੋ ਅੱਜ ਜਿਹੜਾ ਹੈਗਾ ਆਪਣੇ ਪਿੰਡ ਮਾਘੀ ਦੇ ਮੇਲੇ ਸ਼੍ਰੀ ਮੁਕਤਸਰ ਸਾਹਿਬ ਜਾਣ ਵਾਲੀਆਂ ਸੰਗਤਾਂ ਲਈ ਜੂਸ ਦਾ ਲੰਗਰ ਲਗਾਇਆ ਗਿਆ। ਸਾਰੇ ਪਿੰਡ ਦੇ ਜਿਹੜੇ ਸਹਿਯੋਗ ਸਦਕਾ ਇਹ ਉਪਰਾਲਾ ਕੀਤਾ ਗਿਆ, ਜਿਸ ਵਿੱਚ ਬੱਚੇ ਤੋਂ ਲੈ ਕੇ ਹਰ ਵਰਗ ਦੇ ਨੌਜਵਾਨ ਨੇ ਦਿਲ ਲਗਾ ਕੇ ਸੇਵਾ ਕੀਤੀ ਤੇ ਏਕਤਾ ਦਾ ਸਬੂਤ ਦਿੱਤਾ। ਆਪਣੀ ਵੀਡੀਓ ਅੱਜ ਹੋਰ ਟੌਪਿਕ ਤੇ ਹੈ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ, ਆਪਾਂ ਖੇਤੀਬਾੜੀ ਦੇ ਮਾਧਿਅਮ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਮੇਰੀ ਬੇਨਤੀ ਹੈ, ਵੀਡੀਓ ਪੂਰੀ ਸੁਣ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਆਪਾਂ ਨੂੰ ਆਪਣੇ ਇਤਿਹਾਸ ਦਾ ਪਤਾ ਚੱਲ ਸਕੇ। ਸ਼ਹੀਦੀ ਜੋੜ ਮੇਲਾ ਸ਼੍ਰੀ ਮੁਕਤਸਰ ਸਾਹਿਬ, ਜਿਸ ਨੂੰ ਮਾਘੀ ਦੇ ਮੇਲੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਸਿੱਖ ਇਤਿਹਾਸ ਵਿੱਚ ਮਨਾਏ ਜਾਂਦੇ ਜੋੜ ਮੇਲਿਆਂ ਦਾ ਗੌਰਵਮਈ ਤੇ ਇਤਿਹਾਸਿਕ ਪਿਛੋਕੜ ਹੈ। ਸ਼ਹੀਦੀ ਜੋੜ ਮੇਲਾ ਵੀ ਉਹਨਾਂ ਵਿੱਚੋਂ ਇੱਕ ਹੈ। ਮਾਘ ਦੇ ਮਹੀਨੇ ਮਨਾਇਆ ਜਾਣ ਵਾਲਾ ਇਹ ਮੇਲਾ ਮਾਘੀ ਦੇ ਮੇਲੇ ਨਾਲ ਵੀ ਪ੍ਰਸਿੱਧ ਹੈ। ਇਸ ਦਿਹਾੜੇ ਦਾ ਪਿਛੋਕੜ ਸ਼੍ਰੀ ਮੁਕਤਸਰ ਸਾਹਿਬ, ਜਿਸ ਦਾ ਪੁਰਾਣਾ ਨਾਮ ਖਿਦਰਾਣੇ ਦੀ ਢਾਬ ਸੀ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੇਦਾਵਾ ਦੇਣ ਵਾਲੇ 40 ਸਿੰਘਾਂ ਦਾ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਮੁੜ ਹਾਜ਼ਰ ਹੋ ਕੇ ਮੁਗਲ ਫੌਜਾਂ ਨਾਲ ਟਾਕਰਾ ਲੈਣ ਤੋਂ ਬਾਅਦ ਬੇਦਾਵਾ ਪੜਵਾ ਕੇ ਆਪਾ ਵਾਰਨ ਦੀ ਇਤਿਹਾਸਕ ਘਟਨਾ ਨਾਲ ਜੁੜਿਆ ਹੋਇਆ ਹੈ। 1705 ਈਸਵੀ ਵਿੱਚ ਜਦੋਂ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਿੱਛਾ ਕਰਦਾ ਹੋਇਆ ਮਾਲਵੇ ਦੇ ਇਲਾਕੇ ਵਿੱਚ ਦਾਖਲ ਹੋਇਆ, ਤਾਂ ਉਸ ਸਮੇਂ ਸਿੰਘਾਂ ਨੇ ਖਿਦਰਾਣੇ ਦੀ ਢਾਬ ਤੇ ਵੈਰੀ ਨਾਲ ਮੁਕਾਬਲਾ ਕੀਤਾ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਬੇਦਾਵਾ ਦੇ ਕੇ ਗਏ ਸਿੰਘਾਂ ਨੇ ਮਾਈ ਭਾਗ ਕੌਰ ਜੀ ਦੀ ਪ੍ਰੇਰਣਾ ਸਦਕਾ ਆਪਣੀ ਗਲਤੀ ਦਾ ਅਹਿਸਾਸ ਕਰਕੇ ਮੁਗਲ ਫੌਜਾਂ ਨਾਲ ਟਾਕਰਾ ਕਰਕੇ ਬਹਾਦਰੀ ਨਾਲ ਸ਼ਹਾਦਤ ਦੇ ਜਾਮ ਪੀਤੇ। ਜਦੋਂ ਗੋਲੀਬਾਰੀ ਬੰਦ ਹੋਈ ਤਾਂ ਗੁਰੂ ਸਾਹਿਬ ਤੇ ਖਾਲਸਾ ਫੌਜ ਹੈਰਾਨ ਹੋਈ, ਕੌਣ ਹੈ ਜੋ ਮੁਗਲ ਫੌਜਾਂ ਦੇ ਛੱਕੇ ਛੁਡਾ ਰਿਹਾ ਹੈ? 40 ਸਿੰਘਾਂ ਦੀ ਅਗਵਾਈ ਕਰ ਰਹੇ ਭਾਈ ਮਹਾਂ ਸਿੰਘ ਵੀ ਗੁਰੂ ਸਾਹਿਬ ਦੀ ਉਡੀਕ ਕਰ ਰਹੇ ਸੀ। ਜੰਗ ਦੇ ਵਿੱਚ ਮੁਗਲਾਂ ਨਾਲ ਲੜਾਈ ਦੌਰਾਨ ਸਰੀਰ ਤੇ ਫੱਟ ਸਨ। ਜਦੋਂ ਭਾਈ ਮਹਾਂ ਸਿੰਘ ਨੇ ਸਧਰਾਈਆਂ ਤੇ ਪਿਆਸੀਆਂ ਅੱਖਾਂ ਨਾਲ ਗੁਰੂ ਜੀ ਨੂੰ ਤੱਕਿਆ ਤਾਂ ਗੁਰੂ ਸਾਹਿਬ ਦਾ ਵੀ ਜਿਹੜਾ ਸੀਨਾ ਸੀਗਾ, ਦਿਲ ਸੀ, ਪਸੀਜ ਗਿਆ ਤੇ ਭਾਈ ਮਹਾਂ ਸਿੰਘ ਨੇ ਬੇਦਾਵਾ ਪਾੜਨ ਲਈ ਗੁਰੂ ਸਾਹਿਬ ਨੂੰ ਇਸ਼ਾਰਾ ਕੀਤਾ। ਭਾਈ ਮਹਾਂ ਸਿੰਘ ਦੀ ਜੀ ਜਿਹੜੀ ਦਿਲੀ ਇੱਛਾ ਸੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੇਦਾਵਾ ਪਾੜ ਕੇ ਉਹਨਾਂ ਨੂੰ ਗਲ ਲਾ ਕੇ ਉਹਨਾਂ ਨੂੰ ਜਨਮ ਮਰਨ ਦੇ ਚੱਕਰਾਂ ਤੋਂ ਮੁਕਤ ਕੀਤਾ। ਇਸ ਜੰਗ ਵਿੱਚ ਸ਼ਹੀਦ ਹੋਏ ਸਿੰਘਾਂ ਨੂੰ ਮੁਕਤੀ ਬਖਸ਼ ਕੇ ਇਸ ਸਥਾਨ ਦਾ ਨਾਮ ShriMuktsarsahib ਰੱਖਿਆ। ਇਸ ਜੰਗ ਵਿੱਚ ਸ਼ਹੀਦ ਹੋਣ ਵਾਲੇ 40 ਸਿੰਘਾਂ ਦੇ ਨਾਂ ਇਸ ਪ੍ਰਕਾਰ ਹਨ: ਸਰਦਾਰ ਮਹਾਂ ਸਿੰਘ, ਸਰਦਾਰ ਸਾਧੂ ਸਿੰਘ, ਸਰਦਾਰ ਸਰਜਾ ਸਿੰਘ, ਸਰਦਾਰ ਸੁਹੇਲ ਸਿੰਘ, ਸਰਦਾਰ ਸੁਲਤਾਨ ਸਿੰਘ, ਸਰਦਾਰ ਸੋਭਾ ਸਿੰਘ, ਸਰਦਾਰ ਸੰਤ ਸਿੰਘ, ਸਰਦਾਰ ਹਰਸਾ ਸਿੰਘ, ਸਰਦਾਰ ਹਰੀ ਸਿੰਘ, ਸਰਦਾਰ ਕਰਨ ਸਿੰਘ, ਸਰਦਾਰ ਕਰਮ ਸਿੰਘ, ਸਰਦਾਰ ਕਾਲਾ ਸਿੰਘ, ਸਰਦਾਰ ਕੀਰਤ ਸਿੰਘ, ਸਰਦਾਰ ਕਿਰਪਾਲ ਸਿੰਘ, ਸਰਦਾਰ ਖੁਸ਼ਹਾਲ ਸਿੰਘ, ਸਰਦਾਰ ਗੁਲਾਬ ਸਿੰਘ, ਸਰਦਾਰ ਗੰਗਾ ਸਿੰਘ, ਸਰਦਾਰ ਗੰਢਾ ਸਿੰਘ, ਸਰਦਾਰ ਕਰਬਾਰਾ ਸਿੰਘ, ਸਰਦਾਰ ਚੰਬਾ ਸਿੰਘ, ਸਰਦਾਰ ਜਾਦੂ ਸਿੰਘ, ਸਰਦਾਰ ਜੋਗਾ ਸਿੰਘ, ਸਰਦਾਰ ਜੰਗ ਸਿੰਘ, ਸਰਦਾਰ ਬੂੜ ਸਿੰਘ, ਸਰਦਾਰ ਦਿਆਲ ਸਿੰਘ, ਸਰਦਾਰ ਦਰਬਾਰਾ ਸਿੰਘ, ਸਰਦਾਰ ਦਿਲਬਾਗ ਸਿੰਘ, ਸਰਦਾਰ ਧਰਮ ਸਿੰਘ, ਸਰਦਾਰ ਧੰਨਾ ਸਿੰਘ, ਸਰਦਾਰ ਨਿਹਾਲ ਸਿੰਘ, ਸਰਦਾਰ ਨਿਧਾਨ ਸਿੰਘ, ਸਰਦਾਰ ਭਾਗ ਸਿੰਘ, ਸਰਦਾਰ ਭੋਲਾ ਸਿੰਘ, ਸਰਦਾਰ ਭੋਗਾ ਸਿੰਘ, ਸਰਦਾਰ ਸ਼ਮੀਰ ਸਿੰਘ, ਸਰਦਾਰ ਮੱਝਾ ਸਿੰਘ, ਸਰਦਾਰ ਮਾਨ ਸਿੰਘ, ਸਰਦਾਰ ਮਇਆ ਸਿੰਘ, ਸਰਦਾਰ ਰਾਏ ਸਿੰਘ, ਸਰਦਾਰ ਲਛਮਣ ਸਿੰਘ। ਇਹਨਾਂ ਸ਼ਹੀਦ ਹੋਏ 40 ਸਿੰਘਾਂ ਨੂੰ 40 ਮੁਕਤਿਆਂ ਦੇ ਸਤਿਕਾਰ ਤੇ ਪਵਿੱਤਰ ਪਦ ਨਾਲ ਸਿੱਖ ਧਰਮ ਵਿੱਚ ਯਾਦ ਕੀਤਾ ਜਾਂਦਾ ਹੈ। ਸ਼ਹੀਦੀ ਜੋੜ ਮੇਲਾ ਔਰਤ ਦੀ ਵੀਰਤਾ ਦੇ ਸਿਖਰ ਨੂੰ ਦਰਸਾਉਂਦਾ ਇੱਕ ਇਤਿਹਾਸਕ ਉਤਸਵ ਹੈਗਾ, ਜਿਸ ਵਿੱਚ ਮਾਤਾ ਭਾਗ ਕੌਰ ਜੀ ਨੇ ਸਿੰਘਾਂ ਦੀ ਅਗਵਾਈ ਕਰਦਿਆਂ ਇਤਿਹਾਸ ਵਿੱਚ ਨਵਾਂ ਰੰਗ ਬਖੇਰਿਆ। ਰਾਜ ਤੇ ਸਮਾਜ ਵਿੱਚ ਔਰਤਾਂ ਨੂੰ ਬਰਾਬਰੀ ਦੇ ਹੱਕ ਦੇਣ ਦੀ ਗੱਲ ਤੇ ਆਮ ਹੁੰਦੀ ਹੈ, ਲੇਕਿਨ ਮਰਦਾਂ ਨੂੰ ਲਲਕਾਰਾ ਮਾਰ ਕੇ ਮੈਦਾਨ ਦੇ ਜੰਗ ਵਿੱਚ ਉਹਨਾਂ ਦੀ ਅਗਵਾਈ ਕਰਨੀ ਮਾਤਾ ਭਾਗ ਕੌਰ ਜੀ ਦੇ ਹਿੱਸੇ ਆਇਆ ਹੈ। ਸਿੱਖ ਇਤਿਹਾਸ ਦਾ ਇਹ ਪੰਨਾ ਔਰਤ ਵਿਚਲੇ ਸਵੈਮਾਨ, ਗੈਰਤ ਤੇ ਅਣਖ ਦੇ ਗੁਣਾਂ ਦਾ ਪ੍ਰਤੱਖ ਜਲਵਾ ਹੈ। ਇਹ ਇਤਿਹਾਸ ਔਰਤ ਦੇ ਮਾਣ ਸਨਮਾਨ ਅਤੇ ਬਰਾਬਰੀ ਦੇ ਹੱਕ ਨੂੰ ਮਨੁੱਖੀ ਮਾਨਸਿਕਤਾ ਵਿੱਚ ਹਮੇਸ਼ਾ ਲਈ ਤਰੋ ਤਾਜ਼ਾ ਰੱਖੇਗਾ। ਸੋ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਤੁਹਾਡੇ ਨਾਲ ਜਿਹੜਾ ਹੈਗਾ ਇਹ ਥੋੜ੍ਹੀ ਜਿਹੜੀ ਹੈਗੀ ਹੈ ਸਿੱਖ ਇਤਿਹਾਸ ਸੰਬੰਧੀ ਆਪਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਜੰਮੇ ਜਾਏ ਹੈਗੇ ਹਾਂ। ਸਾਡੇ ਲਈ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਸਾਡਾ ਫਰਜ਼ ਵੀ ਬਣਦਾ ਉਹਨਾਂ ਨੂੰ ਹਰ ਸਾਹ ਦੇ ਨਾਲ ਯਾਦ ਰੱਖੀਏ ਅਸੀਂ। ਤੇ ਸੋਸ਼ਲ ਮੀਡੀਆ 'ਤੇ ਅਸੀਂ ਇੰਨੇ ਐਕਟਿਵ ਹੈਗੇ ਹਾਂ, ਫੋਨ ਸਾਡੇ ਸਾਰਿਆਂ ਕੋਲ ਹੈਗੇ ਆ, ਪਰ ਸਾਨੂੰ ਇਤਿਹਾਸ ਬਾਰੇ ਨਹੀਂ ਪਤਾ ਹੈਗਾ। ਬਹੁਤ ਅਫਸੋਸ ਦੀ ਗੱਲ ਹੁੰਦੀ ਆ ਜਦੋਂ ਸੋਸ਼ਲ ਮੀਡੀਆ 'ਤੇ ਇੱਦਾਂ ਦੀਆਂ ਵੀਡੀਓ ਦੇਖਦੇ ਹਾਂ ਕਿ ਕਿਸੇ ਪ੍ਰਤੀ ਜਦੋਂ ਕੋਈ ਸ਼ਬਦ, ਕੋਈ ਸਵਾਲ ਜਵਾਬ ਪੁੱਛਦੇ ਆ ਆਪਣੇ ਰਿਪੋਰਟਰ ਸਾਹਿਬਾਨ, ਤਾਂ ਦਸਤਾਰਾਂ ਵਾਲੇ ਵੀਰ ਵੀ ਜਿਹੜੇ ਹੁੰਦੇ ਆ, ਉਹਨਾਂ ਨੂੰ ਗੁਰੂ ਸਾਹਿਬ ਦੇ ਜਿਹੜੇ ਹੈਗੇ ਆ ਪੁੱਤਰਾਂ ਦੇ ਨਾਮ ਨਹੀਂ ਪਤਾ ਹੁੰਦੇ, ਪੰਜ ਪਿਆਰਿਆਂ ਦੇ ਨਾਮ ਨਹੀਂ ਪਤਾ ਹੁੰਦੇ, ਸਾਡੇ 10 ਗੁਰੂ ਸਾਹਿਬਾਨਾਂ ਦੇ ਨਾਮ ਨਹੀਂ ਪਤਾ ਹੁੰਦੇ। ਸੋ ਮੇਰੀ ਬੇਨਤੀ ਹੈ ਕਿ ਮੋਬਾਇਲ ਚਲਾਉਣਾ ਚੰਗੀ ਗੱਲ ਹੈਗੀ ਆ, ਜੇਕਰ ਆਪਾਂ ਇਹਦੀ ਵਰਤੋਂ ਸਹੀ ਤਰੀਕੇ ਨਾਲ ਕਰਦੇ ਹਾਂ ਤਾਂ ਇਹਦੇ ਤੋਂ ਉੱਪਰ ਜਿਹੜੀ ਹੈਗੀ ਕੋਈ ਵਧੀਆ ਚੀਜ਼ ਨਹੀਂ ਹੈਗੀ ਦੁਨੀਆ 'ਤੇ। ਪਰ ਜਿਹੜਾ ਇਹਦੇ ਗੁਲਾਮ ਬਣ ਗਏ ਹਾਂ ਆਪਾਂ, ਤਾਂ ਕੀ ਹੋਇਆ ਕਿ ਅਸੀਂ ਆਪਣਾ ਜਿਹੜਾ ਹੈਗਾ ਪਿਛੋਕੜ ਭੁੱਲਦੇ ਜਾ ਰਹੇ ਹਾਂ। ਸਾਨੂੰ ਆਪਣੇ ਇਤਿਹਾਸ ਦਾ ਪਤਾ ਨਹੀਂ। ਕੋਈ ਸੈਲੀਬ੍ਰਿਟੀ ਦੇ ਨਾਮ ਪੁੱਛ ਲਏ ਜਾਣ ਬੱਚਿਆਂ ਨੂੰ ਤਾਂ ਬਹੁਤ ਜਲਦੀ ਦੱਸ ਦਿੰਦੇ, ਜਵਾਬ ਦੇ ਦਿੰਦੇ ਆ ਕਿ ਫਲਾਣੇ ਦਾ ਨਾਮ ਉਹ ਹੈਗਾ, ਫਲਾਣੇ ਦਾ ਨਾਮ ਉਹ ਹੈਗਾ। ਪਰ ਜਦੋਂ ਗੱਲ ਆਪਣੇ ਇਤਿਹਾਸ ਦੀ ਆਉਂਦੀ ਹੈ, ਸਾਡੇ ਗੁਰੂ ਸਾਹਿਬਾਨਾਂ ਦੀ ਆਉਂਦੀ ਹੈ, ਪੰਜ ਪਿਆਰੇ ਸਾਹਿਬਾਨਾਂ ਦੀ ਆਉਂਦੀ ਹੈ, ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦਿਆਂ ਦੀ ਆਉਂਦੀ ਹੈ, ਤਾਂ ਉਸ ਟਾਈਮ ਜਿਹੜਾ ਹੈਗਾ ਸਾਨੂੰ ਅਫਸੋਸ ਹੁੰਦਾ ਹੈ ਦੇਖ ਕੇ। ਅਤੇ ਉਦੋਂ ਅਸੀਂ ਉਸ ਟਾਈਮ ਕੀ ਕਹਿੰਦੇ ਹਾਂ ਕਿ ਸਾਨੂੰ ਪਤਾ ਨਹੀਂ ਹੈਗਾ। ਸੋ ਪੰਜਾਬ ਦੇ ਵਿੱਚ ਜੰਮੇ ਜਾਏ ਹੈਗੇ ਹਾਂ, ਗੁਰੂ ਘਰ ਦੇ ਨਾਲ ਆਪਣੇ ਬੱਚਿਆਂ ਨੂੰ ਜੋੜੋ, ਗੁਰਬਾਣੀ ਦੇ ਨਾਲ ਜੋੜੋ, ਸਿੱਖ ਇਤਿਹਾਸ ਬਾਰੇ ਜਾਣੂ ਕਰਵਾਓ। ਆਪਣੇ ਘਰ ਦੇ ਵਿੱਚ ਜਿਹੜਾ ਹੈਗਾ ਕਿਤਾਬਾਂ ਜ਼ਰੂਰ ਪੜ੍ਹਾਓ ਬੱਚਿਆਂ ਨੂੰ ਅਤੇ ਆਪ ਵੀ ਖੁਦ ਪੜ੍ਹਿਆ ਕਰੋ, ਕਿਉਂਕਿ ਸਾਨੂੰ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ। ਜੇਕਰ ਅਸੀਂ ਆਪਣੀ ਹੋਂਦ ਨੂੰ ਭੁੱਲ ਗਏ ਤਾਂ ਜਦੋਂ ਜਿਹੜਾ ਹੈਗਾ ਸਾਡਾ ਅੱਗੇ ਆਉਣ ਵਾਲਾ ਜਿਹੜਾ ਸਮਾਂ ਹੈਗਾ, ਫਿਰ ਅਸੀਂ ਸਰਵਾਈਵ ਨਹੀਂ ਕਰ ਸਕਦੇ। ਗੁਰੂ ਘਰ ਨਾਲ ਜੋੜੋ ਆਪਣੇ ਬੱਚਿਆਂ ਨੂੰ, ਆਪ ਜੁੜੋ, ਗੁਰਬਾਣੀ ਨਾਲ ਜੁੜੋ, ਕਿਉਂਕਿ ਜਨਮ ਮਰਨ ਦੇ ਫਾਹੇ ਨੂੰ ਮੁਕਾਉਣ ਵਾਲੀ ਹੈਗੀ ਆ ਗੁਰਬਾਣੀ ਹੈ, ਉਸ ਤੋਂ ਉੱਪਰ ਜਿਹੜਾ ਹੈਗਾ ਕੁਛ ਨਹੀਂ ਹੈਗਾ। ਸੋ ਅੱਜ ਦੀ ਵੀਡੀਓ ਮੈਂ ਕੋਈ ਮੈਨੂੰ ਗਲਤ ਕਮੈਂਟ ਨਾ ਕਰਿਓ, ਕਿਉਂਕਿ ਮੇਰਾ ਦਿਲ ਕਰਿਆ, ਮੈਨੂੰ ਕਾਫੀ ਟਾਈਮ ਤੋਂ ਮੇਰਾ ਦਿਲ ਕਰਦਾ ਸੀ ਕਿ ਤੁਹਾਡੇ ਨਾਲ ਇੱਕ ਐਦਾਂ ਦੀ ਵੀਡੀਓ ਸਾਂਝੀ ਕਰਾਂ ਜਿਸ ਨਾਲ ਮੈਂ ਆਪਣੀਆਂ ਜਿਹੜੀਆਂ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਅਤੇ ਬਹੁਤ ਅਫਸੋਸ ਹੁੰਦਾ ਹੈ ਕਿਉਂਕਿ ਯੰਗ ਜਨਰੇਸ਼ਨ ਨੂੰ ਤਾਂ ਖਾਸ ਕਰਕੇ ਜਿਹੜਾ ਹੈਗਾ ਇਸ ਪਾਸੇ ਜੋੜਿਆ ਜਾਣਾ ਚਾਹੀਦਾ, ਕਿਉਂਕਿ ਅੱਜ ਇਹ ਟਾਈਮ ਹੈ। ਜੇ ਅੱਜ ਅਸੀਂ ਇਸ ਟਾਈਮ ਨੂੰ ਨਾ ਸੰਭਾਲਿਆ ਤਾਂ ਜਿਹੜਾ ਆਉਣ ਵਾਲਾ ਟਾਈਮ ਹੈਗਾ ਉਹ ਸਾਡੇ ਲਈ ਬਹੁਤ ਔਖਾ ਹੋ ਜਾਣਾ ਅਤੇ ਫਿਰ ਆਪਾਂ ਕੁਛ ਨਹੀਂ ਕਰ ਸਕਦੇ। ਸੋ ਗੁਰੂ ਘਰ ਨਾਲ ਜੋੜੋ ਆਪਣੇ ਬੱਚਿਆਂ ਨੂੰ, ਆਪਣੇ ਘਰ ਦੇ ਵਿੱਚ ਇਤਿਹਾਸਕ ਜਿਹੜੀਆਂ ਹੈਗੀਆਂ ਕਿਤਾਬਾਂ ਆਪ ਪੜ੍ਹੋ ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਅਤੇ ਅੱਗੇ ਜਾ ਕੇ ਇਹ ਨਾ ਹੋਵੇ ਕਿ ਆਪਾਂ ਜਦੋਂ ਤੱਕ ਆਪਾਂ ਸੰਭਲੀਏ ਉਸ ਟਾਈਮ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਆਪਣਾ ਜਿਹੜਾ ਸਾਰਾ ਕੁਛ ਚਲਾ ਜਾਵੇ। ਸੋ ਅੱਜ ਇਹ ਜਿਹੜੀ ਵੀਡੀਓ ਮੈਂ ਬਣਾ ਰਿਹਾ, 1 ਮਾਘ ਦੀ ਹੈਗੀ ਆ ਤੇ ਆਪਣੇ ਪਿੰਡ ਜਿਹੜਾ ਲੰਗਰ ਲੱਗਿਆ ਹੋਇਆ ਤੇ ਬਹੁਤ ਵਧੀਆ ਲੱਗਿਆ। ਸਾਰੇ ਪਿੰਡ ਦੇ ਸਹਿਯੋਗ ਸਦਕਾ ਜਿਹੜਾ ਇਹ ਉਪਰਾਲਾ ਕੀਤਾ ਗਿਆ, ਸਾਰੇ ਭੈਣਾਂ ਭਰਾਵਾਂ ਨੇ ਇਹਦੇ ਵਿੱਚ ਵੱਧ ਕੇ ਸੇਵਾ ਕਰੀ। ਜਿੰਨਾ ਕਿਸੇ ਦੀ ਕਿਰਤ ਕਮਾਈ ਸੀਗੀ, ਸਭ ਨੇ ਇਹਦੇ ਵਿੱਚ ਦਸਵੰਧ ਪਾਇਆ ਤੇ ਬਹੁਤ ਵਧੀਆ ਲੱਗਿਆ ਸੇਵਾ ਕਰਕੇ। ਤੇ ਸਾਡਾ ਮਨੋਰਥ ਹੈਗਾ, ਪੰਜਾਬ ਦੇ ਜਿਹੜੇ ਜੰਮੇ ਜਾਏ ਹੈਗੇ ਆ, ਉਹਨਾਂ ਦਾ ਮਨੋਰਥ ਹੀ ਹੈ ਸੇਵਾ ਭਾਵਨਾ ਰੱਖਣਾ ਤੇ ਬਹੁਤ ਵਧੀਆ ਲੱਗਿਆ ਇਹ ਸਭ ਕੁਛ ਦੇਖ ਕੇ। ਸੋ ਮੇਰੀ ਬੇਨਤੀ ਹੈਗੀ ਆ ਕਿ ਵੀਡੀਓ ਨੂੰ ਪੂਰਾ ਸੁਣ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਨਾਲ, ਤਾਂ ਜੋ ਇਹ ਜਿਹੜੀ ਜਾਣਕਾਰੀ ਹੈਗੀ ਆ ਆਪਣੇ ਵੱਧ ਤੋਂ ਵੱਧ ਭੈਣਾਂ ਭਰਾਵਾਂ ਤੱਕ ਪਹੁੰਚ ਸਕੇ। ਇੱਕ ਵੀਡੀਓ ਕੋਈ ਪੈਸੇ ਕਮਾਉਣ ਦਾ ਜ਼ਰੀਆ ਨਹੀਂ ਹੈਗਾ ਤੇ ਮੈਂ ਤੁਹਾਡੇ ਨਾਲ ਪਹਿਲਾਂ ਵੈਸੇ ਵੀ ਮੈਂਸ਼ਨ ਕਰਦਾ ਹੀ ਹੁੰਨਾ ਹਰੇਕ ਵਾਰੀ ਵੀਡੀਓ ਅਲੱਗ-ਅਲੱਗ ਟੌਪਿਕ ਤੇ ਕਿਸਾਨੀ ਬਾਰੇ, ਤੇ ਅੱਜ ਮੇਰਾ ਮਨ ਕਰਿਆ ਤੇ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਿਹਾ।